'ਚ BJP ਨੂੰ ਇੱਕ ਵੱਡਾ ਝਟਕਾ ਲੱਗਿਆ। Robin Sampla ਜਿਹੜੇ ਨੇ BJP ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਚੁੱਕੇ ਨੇ। Robin Sampla ਸਾਡੇ ਨਾਲ ਨੇ, ਗੱਲਬਾਤ ਕਰਨੇ ਆ। ਰੋਬਿਨ ਜੀ, ਅਚਾਨਕ ਇਸ ਤਬਦੀਲੀ ਦਾ ਕਾਰਨ ਕੀ ਮੰਨੀਏ ਅਸੀਂ?
ਦੇਖੋ, ਤਬਦੀਲੀ ਦਾ ਕਾਰਨ ਇਹ ਹੈ ਕਿ ਅਸੀਂ ਜੋ ਪੰਜਾਬ 'ਚ ਬਦਲਾਅ ਦਾ ਮੈਂ ਕਹਿ ਰਿਹਾ ਕਿ ਜੋ ਮਾਨ ਸਾਹਿਬ ਨੇ ਭੁਚਾਲ ਚਲਾਇਆ ਨਾ ਲੋਕਾਂ ਦੀ ਸੇਵਾ ਦੇ ਵਿੱਚ, ਉਹਦਾ ਹਿੱਸਾ ਬਣਿਆ ਮੈਂ।
ਜੀ, ਜੀ।
ਔਰ ਉਸ ਪਾਰਟੀ ਨੂੰ ਅਲਵਿਦਾ ਕਿਹਾ ਜਿਸ ਪਾਰਟੀ 'ਚ ਬੰਦੇ ਦੀ, ਉਹਦੇ ਕੰਮਾਂ ਦੀ ਕੋਈ ਕਦਰ ਨਹੀਂ।
ਜੀ, ਕੀ ਇਸ ਦੇ ਪਿੱਛੇ ਮੰਤਵ ਕੀ ਹੈ? ਕਿਸ ਬੰਦੇ ਦੇ ਕੰਮਾਂ ਨੂੰ ਤਰਜੀਹ ਨਹੀਂ ਦਿੱਤੀ ਜਾ ਰਹੀ, ਕਿਸ ਨੂੰ ਨਹੀਂ ਪੁੱਛਿਆ ਜਾ ਰਿਹਾ? ਕਿਆ BJP ਦੇ ਵਿੱਚ ਵੀ ਜਿਹੜਾ ਪਹਿਲਾਂ congress ਦੇ ਉੱਪਰ ਐਲੀਗੇਸ਼ਨ ਲੱਗਦੇ ਸੀ ਕਿ ਥੱਲੜੇ ਲੈਵਲ ਦੇ ਉੱਪਰ ਜਿਹੜੇ ਵਰਕਰ ਨੇ, ਜਿਹੜੇ ਅਹੁਦੇਦਾਰ ਨੇ, ਉਹਨਾਂ ਨੂੰ ਨਹੀਂ ਪੁੱਛਿਆ ਜਾਂਦਾ, ਇਸ ਤਰ੍ਹਾਂ ਦਾ ਰਵੱਈਆ ਕਿਆ BJP ਦੇ ਵਿੱਚ ਵੀ ਸ਼ੁਰੂ ਹੋ ਗਿਆ?
ਨਹੀਂ, ਰਵੱਈਆ ਤਾਂ ਇਹ ਤਾਂ ਸਾਫ਼-ਸਾਫ਼ ਦਿਖ ਰਿਹਾ ਕਿ ਜਿਹੜੇ ਬੰਦੇ ਕੰਮ ਕਰਨ ਵਾਲੇ ਆ BJP ਦੇ ਵਿੱਚ, ਨਾ ਤਾਂ ਉਹਨਾਂ ਨੂੰ ਹਾਈ ਕਮਾਨ ਪੁੱਛਦੀ, ਨਾ ਉਹਨਾਂ ਨੂੰ ਡਾਊਨ ਕਮਾਨ ਪੁੱਛਦੀ, ਨਾ ਉਹਨਾਂ ਨੂੰ ਮਿਡਲ ਕਮਾਨ ਪੁੱਛਦੀ, ਉਹਨਾਂ ਨੂੰ ਪੁੱਛਦੀ ਕੋਈ ਨਹੀਂ ਕੰਮ ਵਾਲੇ ਬੰਦੇ ਨੂੰ।
ਹੂੰ ਜੀ।
ਚਾਪਲੂਸੀ ਵਾਲੇ ਜਿਹੜੇ ਬੰਦੇ ਹੈਗੇ ਆ, ਉਹਨਾਂ ਨੂੰ ਇਹਨਾਂ ਨੇ ਮੋਹਰੇ ਲਾਇਆ ਹੋਇਆ, ਠੀਕ ਹੈ ਨਾ।
ਹੂੰ ਹੂੰ
ਤੇ ਜਿਹੜਾ ਬੰਦਾ ਕੰਮ ਕਰਨ ਵਾਲਾ, ਜਦੋਂ ਤੱਕ ਤੁਸੀਂ ਉਹਦੇ ਉੱਪਰ ਹੱਥ ਨਹੀਂ ਰੱਖਦੇ, ਤੁਸੀਂ ਉਹਦੇ ਨਾਲ ਖੜਦੀ ਨਹੀਂ ਪਾਰਟੀ, ਉਹ ਕਿੱਦਾਂ ਲੋਕਾਂ ਦਾ ਸਮਾਜ ਦਾ ਭਲਾ ਕਰ ਸਕੂਗਾ?
ਜੀ।
ਅਸੀਂ ਤਾਂ ਅਸੀਂ ਤਾਂ ਸਮਾਜ ਦਾ ਭਲਾ ਕਰਨ ਵਾਸਤੇ ਰਾਜਨੀਤੀ ਰਾਜਨੀਤੀ 'ਚ ਆਏ ਹਾਂ ਔਰ ਸਾਡੇ ਚੌਵੀ ਘੰਟੇ ਮੈਂ ਰਾਜਨੀਤੀ ਨੂੰ ਸਮਰਪਿਤ ਹਾਂ ਪਿਛਲੇ ਪੰਦਰਾਂ ਵੀਹ ਸਾਲ ਤੋਂ।
ਜੀ।
ਤੁਸੀਂ ਦੇਖ ਰਹੇ ਹੋਣੇ ਮੈਨੂੰ ਨਿਊਜ਼, ਤੁਸੀਂ ਬਹੁਤ ਵਾਰ ਤੁਸੀਂ ਮੈਨੂੰ ਦਿਖਾਇਆ, ਲੋਕਾਂ ਦੇ ਰੂਬਰੂ ਕਰਵਾਇਆ ਤੁਸੀਂ ਮੈਨੂੰ।
ਹੂੰ ਹੂੰ ਜੀ ਜੀ ਜੀ
ਮੈਂ ਹਮੇਸ਼ਾ ਸਮਾਜ ਭਲਾਈ ਦੇ ਕੰਮ ਕਰਦਾ ਰਿਹਾ। ਮੈਨੂੰ BJP ਨੇ ਬੇਸ਼ੱਕ ਅਹੁਦੇ ਵੀ ਨਹੀਂ ਦਿੱਤੇ, ਪੰਜ ਸੱਤ ਸਾਲ ਮੈਨੂੰ ਵਾਂਝਾ ਰੱਖਿਆ ਇਹਨਾਂ ਨੇ, ਪਰ ਮੈਂ ਫਿਰ ਵੀ ਗੁਰੂ ਰਵਿਦਾਸ ਸੰਘਰਸ਼ ਕਮੇਟੀ ਨੂੰ ਲੈ ਕੇ ਆਪਣੇ ਸਮਾਜ ਦੇ ਕੰਮ ਕਰਦਾ ਰਿਹਾ, ਆਮ ਜਨਤਾ ਦੇ ਕੰਮ ਕਰਦਾ ਰਿਹਾ, ਮੈਂ ਵਿਚਰਦਾ ਰਿਹਾ।
ਜੀ।
ਪਰ ਕਦੀ ਨਾ ਕਦੀ ਕਦੀ ਨਾ ਕਦੀ ਤਾਂ ਅੰਤ ਆਉਂਦਾ ਨਾ, ਕਦੀ ਨਾ ਕਦੀ ਤਾਂ ਬੰਦੇ ਦਾ ਅੰਤ ਆਉਂਦਾ ਨਾ ਕਿ ਹਾਂ ਯਾਰ ਮੈਨੂੰ ਮੈਨੂੰ ਕੀ ਸੂਟ ਕਰਦਾ, ਕਿਹੜੀ ਪਾਰਟੀ ਮੇਰੇ ਹੱਥ ਰੱਖੇਗੀ, ਕਿਹੜੀ ਪਾਰਟੀ ਪੰਜਾਬ ਦੀ ਭਲਾਈ ਵਾਸਤੇ ਕੰਮ ਕਰ ਰਹੀ ਹੈ, ਅਸੀਂ ਉਹ 'ਚ ਜਾਵਾਂਗੇ ਜ਼ਰੂਰ, ਕਿਉਂ ਨਹੀਂ ਜਾਵਾਂਗੇ 'ਚ।
ਹੂੰ ਲੇਕਿਨ ਰੋਬਿਨ ਜੀ ਰੋਬਿਨ ਜੀ ਲੇਕਿਨ ਰੋਬਿਨ ਜੀ, ਜਿਹੜੀ ਚੋਣਾਂ ਤੋਂ ਪਹਿਲਾਂ ਇਹ ਤਬਦੀਲੀ ਹੋਈ ਹੈ, ਚੋਣਾਂ ਤੋਂ ਪਹਿਲਾਂ ਤੁਹਾਡਾ ਮੋਹ ਭੰਗ ਹੋਇਆ BJP ਤੋਂ, ਉਸ ਨੂੰ ਲੈ ਕੇ ਸਵਾਲ ਕੀਤੇ ਜਾਣੇ। ਜਦੋਂ ਇਸ ਤਰ੍ਹਾਂ ਦੀ ਕੋਈ ਜੁਆਇਨਿੰਗ ਹੁੰਦੀ ਹੈ, BJP ਆਗੂਆਂ ਨੂੰ ਪੁੱਛੀਏ ਤੇ ਉਹ ਕਹਿੰਦੇ ਨੇ ਕਿ ਅਸੀਂ ਮਾਨ ਸਤਿਕਾਰ ਦਿੱਤਾ, ਅਸੀਂ ਯੁਵਾ ਮੋਰਚੇ ਨਾਲ ਤੁਹਾਨੂੰ ਜੋੜਿਆ, ਐਸਸੀ ਮੋਰਚੇ ਨਾਲ ਜੋੜਿਆ, ਉਸ ਦੇ ਬਾਵਜੂਦ ਹੂੰ
ਕਿੰਨੇ ਸਾਲ ਪਹਿਲਾਂ ਪੁੱਛੋ ਇਹਨਾਂ ਨੂੰ, ਜਿਹੜਾ ਤੁਹਾਨੂੰ ਕਹਿ ਰਿਹਾ ਉਹਨੇ ਮੈਂ ਡਿਬੇਟ 'ਚ ਲੈ ਕੇ ਆਉ ਉਹਨੂੰ, ਕਿੰਨੇ ਸਾਲ ਪਹਿਲਾਂ ਜੋੜਿਆ ਮੈਨੂੰ ਉਹਨਾਂ ਨੇ।
ਜੀ।
ਭਾਜੀ ਮੈਂ ਸੱਤ ਅੱਠ ਸਾਲ ਸੰਤਾਪ ਭੋਗਿਆ ਔਰ ਮੈਂ ਪਾਰਟੀ ਦਾ ਦਮ ਨਹੀਂ ਛੱਡਿਆ, ਠੀਕ ਹੈ ਨਾ।
ਜੀ। ਤੇ
ਰੈਲੀਆਂ ਮੈਂ ਰੈਲੀਆਂ ਮੈਂ ਉਹ ਮੈਂ ਤੁਹਾਨੂੰ ਅੱਜ ਦੱਸ ਦਿੰਦਾ, ਰਿਕਾਰਡ ਔਨ ਰਿਕਾਰਡ ਚੈੱਕ ਕਰ ਲਓ ਤੁਸੀਂ।
ਜੀ।
BJP ਜਲੰਧਰ ਨੇ, BJP punjab ਨੇ ਉਹ ਰੈਲੀਆਂ ਨਹੀਂ ਕੀਤੀਆਂ ਜਿਹੜੀਆਂ ਕਿ Robin Sampla ਨੇ ਗੁਰੂ ਰਵਿਦਾਸ ਸੰਘਰਸ਼ ਕਮੇਟੀ ਦੇ ਅੰਡਰ ਕੀਤੀਆਂ ਇਕੱਲੇ ਨੇ।
ਜੀ
ਰਿਕਾਰਡ ਚੈੱਕ ਕਰੋ ਤੁਸੀਂ, ਤੁਸੀਂ ਦਿਖਾਈਆਂ ਰੈਲੀਆਂ ਮੇਰੀਆਂ ਵਾਲੀਆਂ।
ਜੀ। ਤੇ ਚੋਣਾਂ ਤੋਂ ਪਹਿਲਾਂ ਜਿਹੜਾ ਤੁਸੀਂ ਪਾਰਟੀ ਛੱਡੀ ਹੈ, ਇਸ ਦੇ ਪਿੱਛੇ ਕੀ ਮੰਤਵ ਰਿਹਾ?
ਨਹੀਂ, ਮੈਂ ਤਾਂ ਪੰਜਾਬ ਨੂੰ ਜਿਤਾਉਣਾ ਚਾਹੁੰਦਾ, ਮੈਂ ਪੰਜਾਬ ਨੂੰ ਜਿਤਾਉਣਾ ਚਾਹੁੰਦਾ, ਜਿਹੜਾ ਮੈਂ ਮੈਂ ਸੁਣੋ, ਪੰਜਾਬ ਨੂੰ ਜਿਤਾਉਣਾ ਚਾਹੁੰਦਾ, ਪਰ ਉਸ ਪੰਜਾਬ ਨੂੰ ਜਿਹੜਾ ਪੰਜਾਬ ਦੀ ਭਲਾਈ ਵਾਸਤੇ ਕੰਮ ਕਰਦਾ, ਔਰ ਉਹ ਆਮ ਆਦਮੀ ਪਾਰਟੀ ਆ ਜਿਨ੍ਹਾਂ ਨੇ ਸਾਈਕਲਾਂ ਵਾਲਾ, ਮੋਬਾਈਲਾਂ ਵਾਲਾ, ਆਮ ਗਰੀਬ ਕੁਰਬੇ ਤੋਂ ਆਮ ਦਲਿਤ ਸਮਾਜ ਦਾ ਬੱਚਾ ਉਠਾ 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 ਕੇ ਐਮ ਐਲ ਏ ਐਮ ਪੀ ਬਣਾਈ ਇਹਨਾਂ ਨੇ, ਠੀਕ ਹੈ ਨਾ।
ਕਿਉਂਕਿ ਕਿਉਂਕਿ ਸਰਕਾਰ ਸਰਕਾਰ ਤੇ ਹੂੰ ਹਾਂ ਲੇਕਿਨ ਰੋਬਿਨ ਜੀ, ਸਵਾਲ ਤੇ ਉਹੀ ਹੈ ਨਾ ਕਿ ਸਰਕਾਰ ਪਿਛਲੇ ਦੋ ਸਾਲ ਤੋਂ ਕੰਮ ਕਰ ਰਹੀ ਹੈ, ਚੋਣਾਂ ਤੋਂ ਪਹਿਲਾਂ ਹੀ ਤੁਹਾਨੂੰ ਆ ਬਦਲਾਵ ਕਿਸ ਤਰ੍ਹਾਂ ਨਜ਼ਰ ਆ ਗਿਆ?
ਦੇਖੋ, ਕੰਮ ਕੰਮ ਕਰਨਾ ਚਾਹੁੰਦੇ ਅਸੀਂ, ਠੀਕ ਹੈ, ਔਰ ਦੱਸਾਂਗੇ ਵੀ ਨਾ BJP ਨੂੰ, ਕੰਮ ਕਰਕੇ ਦੱਸਾਂਗੇ BJP ਨੂੰ ਕਿ ਅਸੀਂ ਤੁਹਾਡੇ ਲਈ ਕੀ ਕਰਦੇ ਸੀ, ਹੁਣ ਤੁਹਾਡਾ ਕੀ ਹਾਲਾਤ ਹੋਣਗੇ ਤੁਹਾਡੇ।
ਹੂੰ ਜੀ ਜੀ।
ਔਰ ਮੇਰੇ ਮੇਰੇ ਨਾਲ ਬਹੁਤ ਮੇਰੇ ਨਾਲ ਸੁਣੋ ਮੇਰੇ ਨਾਲ ਮੇਰੇ ਨਾਲ ਮੇਰੇ ਨਾਲ ਕਹਿ ਲਓ ਜਾਂ ਮੇਰੇ ਵਰਗੇ ਬਹੁਤ ਐਸੇ ਕਾਰਜਕਰਤਾ ਨੇ ਜਿਹੜੇ ਬਹੁਤ ਦੁਖੀ ਨੇ, ਠੀਕ ਹੈ ਨਾ।
ਕਿਆ ਤੁਸੀਂ ਜੀ
ਤੇ ਦੁਖੀ ਬੰਦਾ ਕਿਉਂ ਹੁੰਦਾ? ਅਸੀਂ ਕੰਮ ਕਰਨਾ ਚਾਹੁੰਦੇ ਤੇ ਸਾਨੂੰ ਕੰਮ ਹੀ ਨਹੀਂ ਕਰਨਾ ਦੇ ਰਹੇ ਅਸੀਂ।
ਜੀ ਲੇਕਿਨ ਕਿਆ ਤੁਸੀਂ ਟਿਕਟ ਦੇ ਚਾਹਵਾਨ ਸੀ?
ਮੈਂ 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 ਪੰਜਾਬ ਦੇ ਵਿੱਚ ਮੈਂ ਸੁਣੋ ਪੰਜਾਬ ਦੇ ਵਿੱਚ ਮੈਂ ਨਹੀਂ, ਦੇਖੋ ਟਿਕਟ ਦਾ ਚਾਹਵਾਨ ਹੋਣਾ ਨਾ ਹੋਣਾ ਇਹ ਹਰ ਇੱਕ ਰਾਜਨੀਤਿਕ ਬੰਦੇ ਦੀ ਹੈ ਨਾ ਇੱਛਾ ਹੁੰਦੀ ਹੈ ਕਿ ਮੈਂ ਅੱਗੇ ਵਧੇ ਕੰਮ ਕਰ ਸਕਾਂ। ਟਿਕਟ ਮਿਲਣ ਨਾਲ ਕੀ ਹੁੰਦਾ?
ਜੀ
ਅਸੀਂ ਤਾਂ ਅਸੀਂ ਕਹਿੰਦੇ ਸਾਨੂੰ ਕੋਈ ਰੁਤਬਾ ਮਿਲੇ, ਕੌਣ ਨਹੀਂ ਚਾਹੁੰਦਾ ਰੁਤਬਾ, ਮਤਲਬ ਕਿ ਸਾਨੂੰ ਪਾਵਰ ਮਿਲੇ, ਅਸੀਂ ਸਮਾਜ ਦੀ ਸੇਵਾ ਕਰ ਸਕੀਏ।
ਹੂੰ
ਅੱਜ ਤੁਸੀਂ ਘਰ ਬੈਠੇ, ਅੱਜ ਇੱਕ ਬੰਦਾ ਘਰ ਬੈਠਦਾ ਨਾ ਜੀ, ਤੇ ਉਹ ਸੋਚਦਾ ਕਿ ਯਾਰ ਮੈਂ ਸਮਾਜ ਸੇਵਾ ਕਰਨੀ ਚਾਹੁੰਦਾ, ਉਹ ਕਿੰਨੀ ਕੁ ਸੇਵਾ ਸੇਵਾ ਕਰ, ਜਿੰਨੀ ਵੀ ਖਮਤਾ ਆ।
ਜੀ
ਪਾਰਟੀਆਂ ਹੱਥ ਰੱਖਣਗੀਆਂ, ਤੁਹਾਨੂੰ ਕੋਈ ਮਾਨ ਸਨਮਾਨ ਬਖਸ਼ਣਗੀਆਂ, ਤੁਹਾਡੇ ਪਿੱਛੇ ਪਿੱਠ ਦਾ ਤੁਸੀਂ ਸਮਾਜ ਦੀ ਜ਼ਿਆਦਾ ਸੇਵਾ ਕਰ ਸਕਦੇ ਆ।
ਜੀ
ਉਹ ਤੁਹਾਨੂੰ ਜਦੋਂ ਜਦੋਂ ਤੁਹਾਨੂੰ ਰੋਕਿਆ ਜਾਏਗਾ ਤੇ ਸਾਡਾ ਵਰਗਾ Robin Sampla ਨਹੀਂ ਰੋਕਦਾ, ਸੇਵਾ ਕਰਨ ਤੋਂ ਨਹੀਂ ਰੋਕਦਾ ਜੀ, Robin Sampla ਸੇਵਾ ਕਰਨ ਤੋਂ ਨਹੀਂ ਰੋਕਦਾ।
ਤੇ ਹੁਣ ਹੁਣ ਤੁਸੀਂ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਹੋ, ਇੱਥੇ ਤੁਹਾਨੂੰ ਕਿਹੜਾ ਅਹੁਦਾ ਦਿੱਤਾ ਜਾ ਰਿਹਾ ਹੈ? ਇੱਥੇ ਤੁਹਾਨੂੰ ਕਿਸ ਸ਼ਰਤ ਦੇ ਉੱਪਰ ਜੁਆਇਨਿੰਗ ਕਰਾਇਆ ਗਿਆ?
ਦੇਖੋ ਮੇਰੀ ਗੱਲ ਸੁਣੋ ਤੁਸੀਂ, ਪੰਦਰਾਂ ਸੋਲਾਂ ਸਾਲ ਮੈਂ BJP 'ਚ ਧੱਕੇ ਖਾਧੇ, ਚੱਪਲਾਂ ਘਸਾਤੀਆਂ ਆਪਣੀਆਂ ਮੈਂ, ਉਹਨਾਂ ਨੇ ਮੇਰੇ ਪੱਲੇ ਕੀ ਪਾਇਆ?
ਜੀ ਜੀ
ਤਾਂ ਇਹਨਾਂ ਨੂੰ ਕੁਛ ਕਰਕੇ ਦਿਖਾਊਂਗਾ ਤਾਂ ਮੈਨੂੰ ਮੈਨੂੰ ਮਾਨ ਸਨਮਾਨ ਦੇਣਗੇ ਨਾ, ਠੀਕ ਹੈ ਨਾ।
ਜੀ ਯਾਨੀ ਫਿਲ
ਜੇ ਕੋਈ ਮੈਂ ਜੇ ਮੈਂ ਕਿਸੇ ਅਹੁਦੇ ਦੀ ਗੱਲ ਕਰਾਂ ਜਾਂ ਮੈਂ ਕਿਸੇ ਪੋਸਟ ਦੀ ਗੱਲ ਕਰਾਂ ਤੇ ਅੱਜ ਅੱਜ ਹੀ ਜਾ ਕੇ ਮੈਂ ਮੰਗ ਲਵਾਂ ਉਹਨਾਂ ਕੋਲੋਂ, ਉਹ ਅੱਜ ਹੀ ਮੈਨੂੰ ਦੇ ਦੇਣ, ਮੇਰੇ ਤੋਂ ਵਿਸ਼ਵਾਸ ਕਰ ਲੈਣ।
ਜੀ ਯਾਨੀ ਯਾਨੀ ਫਿਲਹਾਲ ਬਿਨਾਂ ਕਿਸੇ ਸ਼ਰਤ ਤੋਂ, ਬਿਨਾਂ ਕਿਸੇ ਅਹੁਦੇ ਤੋਂ ਅੱਜ ਜੁਆਇਨਿੰਗ ਹੋਈ ਹੈ।
ਨਹੀਂ ਨਹੀਂ ਮੈਂ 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 ਕਿਸੇ ਸ਼ਰਤ ਤੇ ਨਹੀਂ ਆਇਆ, ਮੈਂ BJP ਨੂੰ ਛੱਡ ਕੇ ਆਮ ਆਦਮੀ ਪਾਰਟੀ 'ਚ ਲੋਕਾਂ ਦੀ ਸੇਵਾ ਕਰਨ ਲਈ ਆਇਆ, ਆਪਣੇ ਸਮਾਜ ਦੀ ਸੇਵਾ ਕਰਨ ਲਈ ਆਇਆ ਬਸ।
ਹੂੰ ਹਾਂ ਲੇਕਿਨ ਲੇਕਿਨ ਰੋਬੀ ਜੀ, ਇੱਕ ਸਵਾਲ ਇਹ ਵੀ ਬਣਦਾ, ਜਲੰਧਰ ਦੇ ਵਿੱਚ ਆਮ ਆਦਮੀ ਪਾਰਟੀ ਦੇ ਜਿਹੜੇ ਸਿਟਿੰਗ ਐਮਪੀ ਸੀ ਉਹ ਆਮ ਆਦਮੀ ਪਾਰਟੀ ਛੱਡ ਕੇ BJP ਦੇ ਵਿੱਚ ਸ਼ਾਮਲ ਹੋਏ, BJP ਉਹਨਾਂ ਨੂੰ ਟਿਕਟ ਦੇ ਕੇ ਚੋਣ ਮੈਦਾਨ ਦੇ ਵਿੱਚ ਵੀ ਲਾਂਦੀ ਹੋਈ ਨਜ਼ਰ ਆਈ। ਉਹ ਕਹਿੰਦੇ ਵੀ ਸਾਨੂੰ ਕੰਮ ਨਹੀਂ ਕਰਨ ਦਿੱਤਾ ਆਮ ਆਦਮੀ ਪਾਰਟੀ ਨੇ। ਤੁਸੀਂ ਕਹਿੰਦੇ ਕਿ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਕੰਮ ਕਰਨ ਦਾ ਮੌਕਾ ਦੇਗੀ।
ਸਾਰਾ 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 ਪੰਜਾਬ ਕੰਮ ਕਰੀ ਜਾਂਦਾ, ਬਸ ਇੱਕ ਇਹੀ ਬੰਦਾ ਸੀ ਮੈਨੂੰ ਲੱਗਦਾ ਜਿਹਨੂੰ ਤੁਸੀਂ ਕਹਿੰਦੇ ਕੰਮ ਕਰਨ ਦਾ ਮੌਕਾ ਨਹੀਂ ਮਿਲਿਆ, ਬਾਕੀ ਤਾਂ ਕਿਸੇ ਨੇ ਮਤਲਬ ਕੁਛ ਨਹੀਂ ਚੱਕਿਆ, ਠੀਕ ਹੈ ਨਾ।
ਜੀ ਹੂੰ
ਇਕੱਲਾ ਇੱਕ ਇਹੀ ਬੰਦਾ ਰਹਿ ਗਿਆ ਜਿਹਨੂੰ ਜਿਹਨੂੰ ਕੰਮ ਨਹੀਂ ਕਰਨ ਦਾ ਮੌਕਾ ਦਿੱਤਾ, ਠੀਕ ਹੈ ਨਾ।
ਜੀ
ਔਰ ਔਰ ਚਾਲੀ ਦਿਨ 'ਚ ਇਹਨੂੰ ਐਮਪੀ ਬਣਾ ਬਣਾਤਾ ਮਾਨ ਸਾਹਿਬ ਨੇ ਲਿਆ ਕੇ, ਠੀਕ ਹੈ ਨਾ।
ਜੀ
ਇਹਦਾ ਅਹਿਸਾਨਮੰਦ ਵੀ ਨਹੀਂ ਹੋਇਆ, ਘੱਟੋ ਘੱਟ ਬੰਦਾ ਅਹਿਸਾਨਮੰਦ ਤਾਂ ਹੋ ਜਾਵੇ ਨਾ ਕਿ ਯਾਰ ਮੈਨੂੰ ਕਿਸੇ ਬੰਦੇ ਨੇ ਲਿਆ ਕੇ ਮੈਨੂੰ ਐਮਪੀ ਬਣਾਤਾ ਔਰ ਦੇਸ਼ ਦੀ ਉਹ ਸਭ ਤੋਂ ਵੱਡੀ ਪੰਚਾਇਤ ਦਾ ਮੈਂਬਰ ਬਣਾਤਾ ਔਰ ਜਿਤਾ ਕੇ ਭੇਜਿਆ ਪਾਰਲੀਮੈਂਟ 'ਚ।
ਜੀ
ਉੱਥੇ ਤਾਂ ਹੱਥਕੜੀਆਂ ਲਾ ਲਾ ਕੇ BJP ਦੇ ਖਿਲਾਫ ਬੋਲਦੇ ਸੀ ਇਹ, ਠੀਕ ਹੈ ਨਾ।
ਜੀ
ਫੇਸਬੁੱਕ ਤੇ ਫੋਟੋ ਚੱਲਣ ਡੀਆਂ ਇਹਦੀਆਂ, ਡੈਸਕਟਾਪ ਤੇ ਫੋਟੋ ਲਾਈ ਸੀ ਇਹਨਾਂ ਨੇ, ਠੀਕ ਹੈ ਨਾ।
ਜੀ
ਹੱਥਕੜੀਆਂ ਪਾ ਕੇ ਵੀ BJP ਇੱਦਾਂ ਤੇ BJP ਤਾਂ ਅੱਜ ਉਹੀ BJP ਚੰਗੀ ਹੋ ਗਈ।
ਯਾਨੀ ਇਹ ਵੀ ਅਹੁਦਿਆਂ ਦੀ ਸਿਆਸਤ ਹੈ।
ਇੱਕ ਬਿਲਕੁਲ ਸਪਸ਼ਟ ਨਜ਼ਰ ਆ ਰਿਹਾ ਕਿ ਉਸ ਸਿਆਸਤ ਅਹੁਦਿਆਂ ਦੀ ਹੈ, ਅਹੁਦਿਆਂ ਦੀ ਕਹਿ ਸਕਦੇ, ਡਰ ਦੀ ਕਹਿ ਸਕਦੇ ਹਾਂ।
ਚਲੋ ਡਰ ਦੀ ਕਹਿ ਸਕਦੇ। ਚਲੋ ਵੱਡੀ ਗੱਲ ਆਖੀ ਹੈ, ਵੱਡੀ ਗੱਲ ਆਖੀ ਹੈ ਔਰ ਉਮੀਦ ਕਰਦੇ ਹਾਂ ਕਿ ਜਿਸ ਉਮੀਦ ਦੇ ਨਾਲ ਤੁਸੀਂ ਆਮ ਆਦਮੀ ਪਾਰਟੀ 'ਚ ਜੁੜੇ ਹੋ ਉਹ ਉਮੀਦਾਂ ਤੁਹਾਡੀਆਂ ਪੂਰੀਆਂ ਹੁੰਦੀਆਂ ਹੋਈਆਂ ਨਜ਼ਰ ਆਉਣ।
ਹਾਂ ਬਿਲਕੁਲ ਬਿਲਕੁਲ। Thank you ਜੀ, thank you, ਧੰਨਵਾਦ ਤੁਹਾਡਾ ਬਹੁਤ ਬਹੁਤ ਬੈਸਟ ਵਿਸ਼ੇਸ ਲਈ, ਸ਼ੁਕਰੀਆ, ਮਿਹਰਬਾਨੀ।
Thank you.
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।